ਮਹਾ ਦੇਵ ਦੇਵੰ ਮਹਾ ਜੋਗ ਜੋਗੰ।
ਮਹਾਦੇਵ ਦੇਵ ਦੇਵੰ ਮਹਾ ਜੋਗ ਜੋਗੰ। ਜਿਹੜੇ ਦੇਵ ਨੇ ਨਾ, ਕੁਝ ਗਿਆਨ ਦੇ ਰਹੇ ਨੇ, ਅੰਦਰ ਦੇਵ ਹੈ ਨਾ।
ਮਹਾਦੇਵ ਦੇਵੰ।
ਹਾਂ, ਇਹਨਾਂ 'ਚ ਵੀ ਮਹਾਦੇਵ ਹੁੰਦੇ ਨੇ, ਵੱਡੇ ਗਿਆਨੀ ਹੁੰਦੇ ਨੇ ਨਾ। ਗੁਰ ਗੁਰ ਹਾਈ ਜਿਹੜੇ ਹੁੰਦੇ ਨੇ, ਗੁਰ ਗੁਰ ਹਾਈ ਕਹਿਣ ਨ ਜਾਈ ਤੇਰੀ ਤਿਲ ਵਡਿਆਈ। ਇੱਕ ਤਾਂ ਛੋਟੇ ਨੇ ਗਿਆਨ ਪੜ੍ਹ ਰਹੇ ਨੇ, ਇੱਕ ਗਿਆਨ ਪੜ੍ਹਾ ਰਹੇ ਨੇ। ਜਿਹੜੇ ਪੜ੍ਹਾ ਰਹੇ ਨੇ ਉਹ ਮਹਾਦੇਵ ਨੇ।
ਮਹਾਦੇਵ ਦੇਵੰ।
ਦੇਖੋ ਨਾ, ਇੱਕ ਤਾਂ ਟੀਚਰ ਹੈ, ਇੱਕ ਟੀਚਰ ਨੂੰ ਵੀ ਗਾਹਾਂ ਪੜ੍ਹਾ ਰਿਹਾ। ਇੱਕ ਟੀਚਰ ਤਾਂ ਬੱਚੇ ਨੂੰ ਪੜ੍ਹਾ ਰਿਹਾ, ਅਨਪੜ੍ਹਾਂ ਨੂੰ। ਜਿਹੜੇ ਟੀਚਰ ਬਣਾਏ ਨੇ ਉਹ ਵੀ ਤਾਂ ਜਿੱਥੋਂ ਟੀਚਰ ਬਣ ਕੇ ਨਿਕਲਦੇ ਨੇ ਉਹ ਮਹਾਦੇਵ ਹੋਏ ਨਾ। ਫਿਰ ਮਹਾਦੇਵ
ਦੇਵੰ।
ਦੇਵੰ।
ਉਹਦਾ ਮਹਾਦੇਵਾਂ ਦਾ ਵੀ ਦੇਵਾਂ ਤੇ ਉਹਨਾਂ ਦਾ ਵੀ ਪੜ੍ਹਾਉਣਾ। ਦੁਨੀਆ ਦੇ ਵਿੱਚ ਜਿਹੜਾ ਸਭ ਤੋਂ ਟੌਪ ਤੇ ਹੈ ਉਹਦੇ ਅੱਗੇ ਫਿਰ ਤੂੰ ਖੜਾ। ਉਹ ਤੂੰ ਕੌਣ ਹੈ? ਉਹ ਇਹੀ ਤੂੰ ਹੀ ਸ਼ਬਦ ਹੈ। ਬੜਾ ਸ਼ਬਦ ਹੈ ਨਾ, ਬਿਨਾਂ ਕੰਨਾਂ ਤੋਂ ਸੁਣਨ ਵਾਲਾ, ਇਹ ਉਹਨੂੰ ਸੰਬੋਧਨ ਮਹਾਦੇਵ ਦੇਵ। ਇਹ ਤੋਂ ਹੀ ਮਿਲਣਾ, ਕੋਈ ਸ਼ਬਦ ਤੋਂ ਹੀ ਮਿਲਣਾ। ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸਾ ਨਾ ਕਰੀ ਕਰੀ, ਫਿਰ ਗਿਆਨ ਲਾ ਲਓ ਉਹੀ ਕਰਦਾ ਨਾ।
ਗਿਆਨ ਬਿਲਾਲੋ।
ਫਿਰ ਮਹਾਦੇਵ ਦੇਵ ਨਹੀਂ ਹੋਇਆ। ਮਹਾਦੇਵ ਕੌਣ ਹੈ? ਲਾਲੋ ਲਾਲੋ ਮਹਾਦੇਵ ਹੈ ਨਾ, ਗਿਆਨ ਕਰਾਉਣ ਕਰਨ ਵਾਲਾ। ਜਿਹਨੇ ਗੁਰਬਾਣੀ ਰਚੀ ਆ ਮਹਾਦੇਵ ਹੈ। ਜਿਹਨੂੰ ਪੜ੍ਹਾ ਰਿਹਾ ਦੇਵ ਹੈ। ਮੰਨੂ ਕੌਣ? ਸ਼ੁੱਧ ਆਤਮਾ ਮੰਨੂਗੀ ਬਾਣੀ ਨੂੰ, ਉਹ ਦੇਵ ਹੁੰਦਾ। ਸ਼ੁੱਧ ਆਤਮਾ ਦੇਵ ਹੈ। ਗੁਰਬਾਣੀ ਨੂੰ ਸ਼ੁੱਧ ਆਤਮਾ ਮੰਨੂ, ਕਿਸੇ ਨੇ ਦੂਏ ਨੇ ਨਹੀਂ ਮੰਨਣਾ। ਜਿਹਦੀ ਆਤਮਾ ਸ਼ੁੱਧ ਹੈ, ਜਿਹਦਾ ਹਿਰਦਾ ਸ਼ੁੱਧ ਹੈ ਨਾ, ਜਿਹਦਾ ਹਿਰਦਾ ਸ਼ੁੱਧ ਹੈ ਗੁਰਬਾਣੀ ਮੰਨੂ, ਦੂਆ ਨਹੀਂ ਮੰਨ ਸਕਦਾ ਕੋਈ ਵੀ। ਇਹ ਭੁਲੇਖਾ ਕਰ ਦੇਣ। ਜਿਹਦਾ ਹਿਰਦਾ ਸ਼ੁੱਧ ਨਹੀਂ ਉਹਨੂੰ ਬਾਣੀ, ਉਹਨੇ ਬਾਣੀ ਨਹੀਂ ਮੰਨਣੀ। ਬਾਣੀ ਹਿਰਦਾ ਸ਼ੁੱਧ ਵੀ ਕਰ ਦਿੰਦੀ ਹੈ, ਕਰਦੀ ਹੈ। ਹਿਰਦਾ ਸ਼ੁੱਧ ਵੀ ਇਹਦੇ ਨਾਲ ਹੁਣ ਬੰਦੇ ਤੇ ਹੀ ਹੋਣਾ। ਜਿਉਂ ਜਿਉਂ ਸ਼ੁੱਧ ਹੋਈ ਜਾਊ ਤੇ ਉਹਦੇ ਜ਼ਿਆਦਾ ਮੰਨੀ ਜਾਊ, ਟਿਕੀ ਜਾਊ।
ਮਹਾਜੋਗ ਜੋਗੰ।
ਔਰ ਜਿਹੜਾ ਸ਼ੁੱਧ ਹਿਰਦੇ ਵਾਲੇ ਦੇ ਅੰਦਰ ਹੀ ਉਹ ਗਿਆਨ ਪ੍ਰਗਟ ਹੋਣਾ, ਬਾਣੀ ਪ੍ਰਗਟ ਹੋਣੀ ਹੈ, ਉਹ ਫਿਰ ਮਹਾਦੇਵ ਬਣ ਜਾਣਾ। ਜਿਹਦੇ ਅੰਦਰ ਸ਼ਬਦ ਪ੍ਰਗਟ ਹੋਣਾ ਨਾ, ਉਹ ਮਹਾਦੇਵ, ਉਹਦਾ ਦੇਵ ਤੂੰ ਹੈ। ਫਿਰ ਸੰਸਾਰ 'ਚ ਮਹਾਦੇਵ ਉਹੀ ਹਨ ਬੜਾ ਭਗਤ ਬਰਾਬਰ ਪੰਡਤ ਸੂਰ ਛਤਰਪਤੀ ਰਾਜਾ, ਭਗਤ ਬਰਾਬਰ ਔਰ ਨਾ ਕੋਈ। ਪੰਡਤ ਥੱਲੇ ਰਹਿ ਗਿਆ ਨਾ ਵਿਦਵਾਨ, ਗੁਰਮੁਖ ਉੱਤੇ ਹੋ ਗਿਆ ਨਾ। ਉਹ ਵਿਦਵਾਨ ਤਾਂ ਐਵੇਂ ਮਾਹੇ ਆਟੇ ਮਾਕੜੀ ਜਾਂਦੇ ਨੇ, ਤਾਂ ਪੱਲੇ ਹੀ ਕੱਖ ਨਹੀਂ, ਕਿਤੇ ਵੀ ਨਹੀਂ ਗੁਰਬਾਣੀ ਜਿਹਨਾਂ ਨੂੰ ਕਿਹਾ ਹੋਇਆ ਵੀ ਤੁਹਾਡੇ ਪੱਲੇ ਕੱਖ ਹੈ। ਦੱਸਿਆ ਹੀ ਕਿਸੇ ਨੇ ਨਹੀਂ। ਇਹਨਾਂ ਦਾ ਹੰਕਾਰ ਹੁਣ ਟੁੱਟੂਗਾ ਵੀ ਦਿਖਾਓ ਤੁਹਾਡੇ ਪੱਲੇ ਕੀ ਹੈ। ਕੋਈ ਪੁੱਛਣ ਵਾਲਾ ਹੈ ਹੀ ਨਹੀਂ ਸੀ ਇਹਨਾਂ ਨੂੰ।
ਐਵੇਂ ਆਕੜੀ ਗਏ ਨੇ, ਕੱਖ ਨਹੀਂ ਛੱਡਿਆ ਭਗਤਾਂ ਨੇ ਸਾਰਿਆਂ ਦੇ ਪੰਡਤਾਂ ਦੇ ਪੱਲੇ, ਰਿਸ਼ੀ ਮੁੰਨਿਆਂ ਦੇ ਕੱਖ ਨਹੀਂ ਛੱਡਿਆ ਭਗਤਾਂ ਨੇ। ਛੱਡਿਆ ਕੀ ਹੈ ਹੀ ਨਹੀਂ ਸੀ ਕੱਖ, ਪੜਦਾ ਹੀ ਸੀ ਨਾ। ਉਹਨਾਂ ਨੇ ਖੋਇਆ ਕੁਝ ਨਹੀਂ, ਉਹਨਾਂ ਨੇ ਦੱਸਿਆ ਪੜਦਾ ਚੱਕ ਕੇ ਵੀ ਦਿਖਾਓ ਇਹਨਾਂ ਦੇ ਪੱਲੇ ਕੀ ਹੈ। ਇਹਨਾਂ ਨੂੰ ਦਿਖਾਉਣਾ ਹੀ ਤਾਂ ਪੜਦਾ ਹੀ ਚੱਕਣਾ ਵੀ ਇਹਨਾਂ ਦੇ ਪੱਲੇ ਕੱਖ ਨਹੀਂ, ਦਿਖਾਓ ਕੀ ਹੈ ਇਹਨਾਂ ਦੇ ਪੱਲੇ, ਦੇਖ ਲਓ ਕੀ ਹੈ। ਜਿਹੜਾ ਕੋਈ ਇਹਨਾਂ ਨੇ ਹੁਣ ਤੇ ਅਰਥਾਇਆ ਅਰਥ ਕੀਤੇ ਨੇ, ਕਿਤਾਬਾਂ 'ਚ ਪਏ ਨੇ, ਪਤਾ ਹੀ ਹੈ, ਦੇਖ ਲੈਣ, ਉਹੀ ਕੁਝ ਹੈ ਨਾ। ਉਹ ਜਿਹੜਾ ਕੋਈ ਕਹਿ ਰਹੇ ਨੇ ਉਹੀ ਕੁਝ ਹੈ। ਕਿਤਾਬਾਂ ਬਥੇਰੀਆਂ ਲਿਖਦੇ ਨੇ ਪਈਆਂ ਨੇ, ਦੇਖ ਲਓ ਕੀ ਹੈ ਉਹਦੇ 'ਚ, ਗੁਰਬਾਣੀ ਕੀ ਕਹਿੰਦੀ ਹੈ, ਕੀ ਲਿਖਦੇ ਨੇ, ਉਹੀ ਪੱਲੇ ਹੈ ਇਹਨਾਂ ਦੇ। ਆਪੇ ਚੁੱਪ ਕਰ ਜਾਂਦੇ ਨੇ, ਐਸੀ ਕੁੱਟ ਕੁੱਟੀ ਜਾਂਦੀ ਹੈ ਇਹਨਾਂ ਦੀ, ਮਹਾ ਕੁੱਟ ਕੁੱਟਾਂਗਾ ਉਹਨਾਂ ਇਹਦੇ ਵਿੱਚ। ਇਹ ਮਹਾ ਕੁੱਟ ਕੁੱਟੇ ਵੀ ਇਹ ਕਰਦੀ ਹੈ। ਹਾਂਜੀ,
ਮਹਾਜੋਗ ਜੋਗੰ।
ਮਹਾਜੋਗ ਜੋਗ ਐਸਾ ਜੋਗ ਹੈ, ਇਸ ਤਰੀਕੇ ਨਾਲ ਜੁੜਦਾ ਫਿਰ ਨਹੀਂ ਟੁੱਟਦਾ। ਤੋੜੀ ਨਾ ਟੂਟਾ
ਛੋੜੀ ਨਾ ਛੁੱਟੇ,
ਬਾਜੇ ਮੈਂ ਫੀਮ ਨਹੀਂ ਨਾ ਛੁੱਟਦੀ, ਫਿਰ ਨਹੀਂ ਛੁੱਟਦੀ। ਤਾਂ ਹੀ ਅਮਲੀ ਨੂੰ ਕਿਹਾ, ਅਮਲੀ ਕੋ ਜੈਸੇ ਅਮਲ ਬਾਲਹਾ ਸੈਸੇ ਮੇਰੇ ਮਨ ਰਾਮਈਆ। ਅਮਲੀ ਦੀ ਤਾਂ ਸਿਫਤ ਦੱਸੀ ਹੈ, ਅਮਲੀ ਦਾ ਤਾਂ ਗੁਣ ਦੱਸਿਆ, ਇਹਨਾਂ ਦਾ ਕੀ ਦੱਸਿਆ? ਮਨਮੁਖਾਂ ਦਾ, ਵਿਦਵਾਨਾਂ ਦਾ ਕੀ ਦੱਸਿਆ? ਵਿਦਵਾਨ ਬੋਲਦੇ ਨੇ ਨਸ਼ਿਆਂ ਦੇ ਖਿਲਾਫ, ਇਹਨਾਂ ਦਾ ਕਿਹੜਾ ਗੁਣ ਦੱਸਿਆ? ਇਹ ਦੱਸਣ ਤੁਹਾਡਾ ਕਿਹੜਾ ਗੁਣ ਦੱਸਿਆ? ਤੁਹਾਡੇ 'ਚ ਗੁਣ ਕਿਹੜਾ ਕਿ ਹੈ ਗੁਰਬਾਣੀ ਨੇ ਵਿਦਵਾਨਾਂ 'ਚ? ਵਿਦਵਾਨਾਂ ਤਾਂ ਮੂਰਖ ਵਿਦਿਆ ਬਿਕਰਦਾ ਆਹ ਗੁਣ ਦੱਸਿਆ, ਬੇਖੱਟੇ ਬੇਖਾਏ। ਜਾਂ ਤਾਂ ਕਿਹਾ ਮੂਰਖ ਵਿਦਿਆ ਬਿਕਰਦਾ ਬੇਖੱਟੇ ਬੇਖਾਏ, ਜਾਂ ਪੜਿਆ ਮੂਰਖ ਆਖੀਆ ਜਿਤ ਲਬ ਲੋਭ ਹੰਕਾਰ। ਜੇ ਲਬ ਲੋਭ ਹੰਕਾਰ ਨਹੀਂ ਹੈ ਉਹ ਬਚਿਆ ਵਿਦਵਾਨ, ਬਾਕੀ ਕੋਈ ਨਹੀਂ ਬਚਿਆ, ਬਾਕੀ ਸਭ ਮੂਰਖ ਨੇ। ਆਹ ਤੁਹਾਨੂੰ ਭਰੋਸਾ ਮਿਲਿਆ ਹੈ ਗੁਰਬਾਣੀ ਚ, ਚਾਹੇ ਵੰਡ ਕੇ ਖਾ ਲਓ ਚਾਹੇ ਇਕੱਲੇ ਖਾ ਲਓ। ਹੋਰ ਦੱਸੋ ਤੁਹਾਡੇ ਹੱਕ 'ਚ ਦਿਖਾਓ ਤਾਂ ਸਹੀ ਕੀ ਹੈ। ਵਿਦਿਆ ਸੋਧੇ ਤਤ ਲਹੇ, ਜੇ ਤਤ ਲੈਣਾ ਵਿਦਿਆ ਸੋਧੋ। ਵਿਦਿਆ ਸੋਧਣ ਵਾਲਾ, ਵਿਦਿਆ ਵਿਚਾਰਨ ਵਾਲਾ ਫਿਰ ਗੁਰਮੁਖ ਬਣ ਜਾਂਦਾ, ਫਿਰ ਵਿਦਵਾਨ ਨਹੀਂ ਰਹਿੰਦਾ। ਜਿਵੇਂ ਸੰਤ ਜਦ ਭਗਤ ਬਣਦੇ ਨੇ ਨਾ, ਤਾਂ ਉਹ ਸੰਤ ਨਹੀਂ ਕਹਾਉਂਦੇ। ਸੰਤ ਜਾਂ ਬਲ, ਸੰਤਾਂ ਦਾ ਬਲ ਨੇ ਨਾ, ਸੰਤ ਤਾਂ ਹੁੰਦਾ ਹੀ ਨਹੀਂ ਇਹਦੇ ਤਾਰੀ। ਜਾਂ ਸੰਤਾਂ ਨੂੰ ਸਮਝ ਆਉਂਦੀ ਹੈ ਵੀ ਅਸੀਂ ਗਲਤ, ਆਪਣੇ ਆਪ ਨੂੰ ਸੰਤ ਕਹਿਣਾ ਗਲਤ ਹੈ, ਫਿਰ ਆਪਣੇ ਆਪ ਨੂੰ ਸੰਤ ਨਹੀਂ ਮੰਨਦੇ, ਭਗਤ ਮੰਨਦੇ। ਸੰਤ ਤਾਂ ਆਪਣੇ ਆਪ 'ਚ ਰਾਜਾ ਹੈ।
ਹਾਂ, ਭਗਤ ਜਿਹੜਾ ਹੈਗਾ ਭਗਤ ਦਾਸ ਹੈ, ਸੰਤ ਦਾਸ ਨਹੀਂ ਹੈ। ਸੰਤ ਦਾਸ ਨਹੀਂ ਹੋਏ ਸੰਤਾਂ ਕੀ ਦਾਸਰੀ। ਸੰਤਾ ਕਹਿੰਦਾ ਮੇਰਾ ਦਾਸ ਹੋਵੋ। ਸੰਤਾ ਅੰਤਰਾਤਮਾ ਦਾ ਨਾਮ ਹੈ। ਸੰਤਾ ਸ਼ੁੱਧ ਮਨ ਹੈ। ਅਸ਼ੁੱਧ ਮਨ ਜਿਹੜਾ ਸਰੀਰ ਚੋਂ ਕਹਿੰਦਾ ਮੈਂ ਸੰਤ, ਤਾਂ ਬਲੈਕਮੇਲਰ ਹੋ ਗਿਆ। ਜਦੋਂ ਇਹ ਗੱਲ ਦੀ ਸਮਝ ਆਉਂਦੀ ਹੈ ਫਿਰ ਭਗਤ ਹੈ ਉਹ ਕਹਾਉਂਦਾ। ਭਗਤ ਹੁੰਦਾ ਦਾਸ, ਭਗਤੀ ਕਰੀ ਦੀ ਆਪ ਤੋਂ ਉੱਚੇ ਕਿਸੇ ਦੀ। ਸੰਤ ਕਿਸੇ ਦੀ ਭਗਤੀ ਕਿਹਦੀ ਕਰਨੀ ਭਗਤੀ ਸੰਤ ਨੇ? ਸੰਤ ਨੇ ਤਾਂ ਕਿਸੇ ਦੀ ਭਗਤੀ ਨਹੀਂ ਕਰਨੀ। ਸੰਤ ਸ਼ਾਂਤੀ ਤਾਂ ਪਹਿਲਾਂ ਹੀ ਹੈ, ਉਹਨੂੰ ਭਗਤੀ ਦੀ ਲੋੜ ਕੀ ਹੈ ਜਿਹੜਾ ਹੈ ਹੀ ਸੰਤ ਪਹਿਲਾਂ ਹੀ। ਭਗਤੀ ਤਾਂ ਉਹ ਕਰੇ ਜਿਹੜਾ ਅਸ਼ਾਂਤ ਹੈ, ਦਵਾਈ ਤਾਂ ਉਹ ਲਵੇ ਜਿਹਨੂੰ ਬਿਮਾਰੀ ਹੈ। ਸੰਤ ਨੂੰ ਤਾਂ ਕੋਈ ਬਿਮਾਰੀ ਹੁੰਦੀ ਹੋਈ ਨਹੀਂ। ਗੁਰੂ ਸਾਹਿਬ ਕੀ ਕਰ ਰਹੇ? ਹਉ ਸੰਤਨ ਕੀ ਰੇਣ ਪਿਆਰੇ, ਹਉ ਸੰਤਨ ਕੀ ਸਰਣਾ,
ਰਣਾ। ਸ਼ਰਨਾ।
ਹਉ ਸੰਤਨ ਕੀ ਸਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਤੇ ਸੰਤ ਭਗਤ ਉੱਚਾ ਹੋਇਆ, ਜਿਹੜਾ ਪਹਿਲਾਂ ਹੀ ਉੱਚਾ ਬਣਿਆ ਬੈਠਾ ਮਨਮੁਖ। ਫੇਰ ਦੱਸਿਆ ਵੀ ਸੰਤ ਹੁੰਦਾ ਕੀ ਹੈ। ਮੈਂ ਸੰਤ ਨਹੀਂ ਹੈਗਾ, ਹਉ ਮੰਗੂ ਸੰਤਨ ਰੇਣਾ, ਕਬੀਰ ਵੀ ਕਹਿ ਰਿਹਾ ਮੈਂ ਨਹੀਂ ਕਿਸੇ ਕਾ ਦੇਣਾ। ਇਹਨਾਂ ਨੂੰ ਤਾਂ ਇਹੀ ਨਹੀਂ ਪਤਾ ਸੰਤ ਹੁੰਦਾ ਕੌਣ ਹੈ, ਕੀ ਹੁੰਦਾ। ਜੇ ਇਹਨਾਂ ਨੂੰ ਪਤਾ ਹੀ ਨਹੀਂ ਸੰਤ ਕੀ ਹੁੰਦਾ, ਫਿਰ ਮੂਰਖ ਨਹੀਂ ਤਾਂ ਹੋਰ ਕੀ ਨੇ। ਇਹ ਵਿਦਵਾਨਾਂ ਦੇ ਚੇਲੇ ਹੁੰਦੇ ਨੇ, ਸੰਤ ਵਿਦਵਾਨਾਂ ਦੇ ਚੇਲੇ ਨੇ, ਇਹ ਵਿਦਵਾਨ ਨੇ, ਇੱਕੋ ਹੀ ਗੱਲ ਹੈ, ਇਹਨਾਂ 'ਚ ਕੋਈ ਫਰਕ ਨਹੀਂ ਹੁੰਦਾ। ਰਿਸ਼ੀ ਮੁਨੀ ਵਿਦਵਾਨ ਸੀ, ਰਿਸ਼ੀ ਮੁਨੀ ਮੰਨ ਲਓ ਉਹ ਵੀ ਵਿਦਵਾਨ ਸੀ, ਇਹ ਵੀ ਵਿਦਵਾਨ ਨੇ। ਹਾਂ, ਵਿਦਵਾਨਾਂ ਦੇ ਵਿੱਚ ਇਹਨਾਂ 'ਚ ਇਹ ਫਰਕ ਹੈ, ਸੰਤ ਥੋੜੇ ਜਿਹੇ ਇਹਨਾਂ 'ਚ ਨਿਮਰਤਾ ਹੁੰਦੀ ਹੈ। ਸੰਤਾਂ 'ਚ ਗਿਆਨ ਦੀ ਘਾਟ ਹੁੰਦੀ ਹੈ, ਉਹ ਨਿਮਰਤਾ ਹੁੰਦੀ। ਵਿਦਵਾਨ ਹੋਏ ਮਾਂ ਦੇ ਆਟੇ ਵਾਂਗ ਆਕੜੇ ਜ਼ਿਆਦਾ ਹੁੰਦੇ ਨੇ ਵੀ ਅਸੀਂ ਵਿਦਵਤਾ ਬਹੁਤ ਹੈ ਸਾਨੂੰ। ਸੰਤ ਗੱਲ ਮੰਨ ਵੀ ਸਕਦੇ ਨੇ, ਮੰਨ ਵੀ ਲੈਂਦੇ ਨੇ, ਵਿਦਵਾਨ ਮੰਨ ਲੈਣੇ ਹੋਏ ਨਹੀਂ ਸਕਦਾ। ਇਸ ਕਰਕੇ ਪੰਡਤ ਕਿਸੇ ਨੇ ਗੱਲ ਨਹੀਂ ਮੰਨੀ ਗੁਰੂ ਦੀ। ਸੰਤਾਂ ਨੇ ਬਹੁਤਿਆਂ ਨੇ ਮੰਨ ਲਈ, ਸੰਤਾਂ ਨੇ ਤਾਂ ਬਹੁਤਿਆਂ ਨੇ ਮੰਨੀ ਇਹ ਗੱਲ। ਅਗਿਆਨੀ ਸੀ, ਗਿਆਨ ਮਿਲ ਗਿਆ, ਲੈ ਲਿਆ। ਸੰਤ ਗਿਆਨ ਲੈ ਲੈਂਦੇ ਨੇ, ਇਹ ਇੰਨਾ ਮੰਨਦੇ ਨੇ ਵੀ ਜੇ ਬਹੁਤਾ ਗਿਆਨ ਕਿਸੇ ਕੋਲੋਂ ਲੈ ਲਈਏ, ਕਿਸੇ ਘਾਟਾ ਨੂੰ ਦੇ ਦਈਏ। ਇਹ ਗੱਲ ਮੰਨਦੇ ਨੇ ਸਾਰੇ ਸੰਤ। ਵਿਦਵਾਨ ਨਹੀਂ ਇਹ ਗੱਲ ਮੰਨਦੇ। ਉਹ ਕਹਿੰਦਾ ਮੇਰੇ ਜਿਹਾ ਗਿਆਨ ਕਿਸੇ ਕੋਲ ਹੈ ਹੀ ਨਹੀਂ। ਇਹਨਾਂ ਦੀ ਇਹ ਗੱਲ ਹੁੰਦੀ ਹੈ। ਵਿਦਵਾਨ ਮੂਰਖ ਹੁੰਦੇ ਨੇ, ਮਨਮੁਖ ਹੁੰਦੇ ਨੇ, ਹੋ ਜਾਂਦੇ ਨੇ। ਜੇ ਵਿਦਵਾਨ ਵਿਦਵਾਨ ਰਹੇ, ਮਨਮੁਖ ਹੋ ਜਾਂਦਾ, ਪੱਥਰ ਹੋ ਜਾਂਦਾ ਬਿਲਕੁਲ, ਸੁਣਦਾ ਹੀ ਦੂਏ ਦੀ ਗੱਲ। ਉਹ ਕਹਿੰਦਾ ਮੇਰੇ ਜਿੰਨਾ ਗਿਆਨ ਹੈ ਹੀ ਨਹੀਂ ਕਿਸੇ ਕੋਲ। ਸੰਤਾਂ ਦੇ ਵਿੱਚ ਬਦਲਦੀ, ਗੁਰੂ ਅਮਰਦਾਸ ਸੰਤੇ ਨੇ ਪਹਿਲਾਂ, ਸੰਤਾਂ ਚੋਂ ਆਏ ਹੋਏ ਨੇ। ਮਹਾਂਵੀਰ ਕਬੀਰ ਸੰਤਾਂ ਚੋਂ ਆਇਆ ਹੋਇਆ। ਇਹਨਾਂ 'ਚ ਬਦਲਣ ਦੀ ਕਪੈਸਿਟੀ ਹੁੰਦੀ ਹੈ, ਇੱਥੇ ਸੁਭਾਅ ਹੈ। ਪੜ੍ਹਾਈ ਇਹਨਾਂ ਨੂੰ ਹੋਰ ਤਰ੍ਹਾਂ ਦੀ ਹੈ, ਮੂਵੇਬਲ ਨੇ, ਥੋੜਾ ਜਿਹਾ ਨੰਬਰ ਉਧਰ ਨੂੰ ਸੁਧਾਰਵਾਦੀ ਇਹਨਾਂ ਨੂੰ ਸੰਗਤ ਮਿਲੀ ਹੋਈ ਹੈ। ਵਿਦਵਾਨਾਂ ਜੇਬ ਨਹੀਂ ਹੁੰਦੀ। ਸੰਤਾਂ ਦੇ ਡੇਰਿਆਂ ਚੋਂ ਤਾਂ ਆਦਮੀ ਆਏ ਨੇ, ਗੁਰਮੁਖ ਸੰਤਾਂ ਦੇ ਡੇਰਿਆਂ ਚੋਂ ਆਏ ਨੇ ਬਣ ਕੇ। ਕਾਲਜਾਂ ਸਕੂਲਾਂ 'ਚ ਕੋਈ ਨਹੀਂ ਆਇਆ ਗੁਰਮੁਖ ਬਣੇ ਕਦੇ। ਸੰਤਾਂ ਦੇ ਨਾਲ ਸੰਬੰਧਿਤ ਆਦਮੀ ਨੇ ਜਿਹੜੇ ਉਹ ਆਏ ਨੇ, ਗੁਰਮੁਖ ਹੋਈ ਹੋਏ ਨੇ, ਇਹਨਾਂ ਚੋਂ ਹੋਏ ਨੇ, ਸੰਤਾਂ ਚੋਂ ਹੋਏ ਨੇ, ਪਰ ਸੰਤ ਨਹੀਂ ਕਹਾਏ ਫਿਰ ਉਹ। ਇਸ ਕਰਕੇ ਸੰਤਾਂ ਦੇ ਸਿਰਲੇਖ ਹੇਠ ਬਾਣੀ ਨਹੀਂ ਹੈ। ਇਹ ਗੱਲ ਸੰਤਾਂ ਨੂੰ ਸਮਝ ਲੈਣੀ ਚਾਹੀਦੀ ਹੈ, ਗੱਲ ਕੀ ਕਹੀ ਹੈ। ਜਿਹੜਾ ਇਹ ਗੱਲ ਸਮਝ ਲੈਂਦਾ ਉਹ ਅੱਗੇ ਤਰੱਕੀ ਕਰਦਾ, ਫਿਰ ਉਹ ਫਿਰ ਦਾਸ ਬਣਦਾ, ਫਿਰ ਸੰਤ ਨਹੀਂ ਕਹਾਉਂਦਾ, ਉਹ ਗੁਰੂ ਨਹੀਂ ਬਣਦਾ। ਜਿੰਨਾ ਚਿਰ ਰਾਮਾਨੰਦ ਗੁਰੂ ਬਣਿਆ ਹੋਇਆ ਓਨਾ ਚਿਰ ਮੂਰਖ ਹੈ। ਜਾਂ ਕਬੀਰ ਨੂੰ ਪਤਾ ਲੱਗਿਆ, ਕਬੀਰ ਤੇ ਬੱਚਾ ਦੇ ਫਿਰ ਪਲਟ ਗਿਆ। ਇੱਕੋ ਸ਼ਬਦ ਹੈ ਰਾਮਾਨੰਦ ਦਾ। ਹਾਂ, ਇਮਾਨਦਾਰ ਸੀ ਰਾਮਾਨੰਦ, ਸ਼ਾਸਤਰ ਪੜ੍ਹੇ ਸੀ, ਨਹੀਂ ਸੀ ਪਤਾ। ਕਬੀਰ ਦੀ ਗੱਲ ਨੂੰ ਫੜਕ ਬਣ, ਇਹ ਨਹੀਂ ਦੇਖਿਆ ਵੀ ਕਬੀਰ ਮੇਰਾ ਚੇਲਾ ਸੀ ਕੱਲ, ਅੱਜ ਮੈਂ ਇਹਦੀ ਗੱਲ ਕਿਉਂ ਸੁਣਾ, ਕਿਉਂ ਮੰਨਾਂ, ਝੱਟ ਮੰਨ ਗਿਆ। ਜਾਂ ਕਬੀਰ ਨੇ ਕਿਹਾ ਵੀ ਗੱਲ ਤਾਂ ਹੈ, ਕਿਸੇ ਪਰਮਾਤਮਾ ਦੀ ਭਗਤੀ ਦੀ ਲੋੜ ਨਹੀਂ ਹੈ, ਇਹਨੇ ਆਪ ਹੀ ਪਰਮਾਤਮਾ ਬਣਨਾ, ਆਤਮ ਜਾਣਿਆ ਪਰਮਾਤਮਾ ਸੋਈ। ਉਹਨੇ ਕਿਹਾ ਇਹ ਤਾਂ ਦਾਲ ਹੈ, ਇੱਕੇ ਨਹੀਂ ਹੋਣਾ, ਬਾਹਰੋਂ ਇੱਕ ਕਿਤੋਂ ਨਹੀਂ ਮਿਲਣਾ। ਝੱਟ ਮੰਨ ਗਿਆ, ਕਹਿੰਦਾ ਹਾਂ ਠੀਕ ਹੈ। ਵਾਹ, ਇਹ ਮੰਨਿਆ, ਸਵਾਲ ਠੀਕ ਨਿਕਲਿਆ। ਸਵਾਲ ਇਹ ਹੈ ਨਾ, ਜਵਾਬ ਮਿਲ ਗਿਆ, ਜਵਾਬ ਮਿਲਿਆ ਅੰਦਰੋਂ, ਬਾਹਰ ਨਹੀਂ ਹੈ ਕੁਝ ਵੀ। ਬਾਹਰ ਟੋਲਣਾ ਸੇ ਬਸ ਉਹ ਬਾਹਰ ਟੋਲਦਾ ਸੀ।
ਭਰਮ ਭੁਲਾਈ।
ਫਿਰ ਕਹਿੰਦਾ ਵਹਾਂ ਤਾਂ ਜਾਈਏ ਜੋ ਯਹਾਂ ਨਾ ਹੋਏ। ਮੰਦਰ 'ਚ ਕੀ ਕਰਨ ਜਾਣਾ, ਮੰਦਰ ਤਾਂ ਹੀ ਨਹੀਂ ਕੁਛ। ਮੰਦਰ ਚੱਲਿਆ ਸੀ ਨਾ ਥਾਲੀ ਲੈ ਕੇ, ਥਾਲੀ ਰੱਖ ਵੀ ਹੈ ਅੰਦਰ ਮੇਰੇ ਮਨ, ਮੰਦਰ ਦੇ ਵਿੱਚ ਹੈ ਮਨ, ਆਪਣੇ ਆਪ 'ਚ ਮੰਦਰ ਹੈ ਇੱਕ।
ਮਨ ਮੰਦਰ ਤਨ ਵੇਸ ਕਲੰਦਰ, ਮਨ ਮੰਦਰ ਦੇ ਵਿੱਚ ਨਿਵਾਸ ਹੈ ਉਹਦਾ। ਮਨ ਮੰਦਰੇ ਗੁਰਦੁਆਰੋ ਹੈ, ਅੰਦਰੇ ਬੈਠਾ ਗੁਰਦੇਵ, ਜਿਹੜਾ ਗੁਰਦੇਵ ਮਾਤਾ ਗੁਰਦੇਵ ਪਿਤਾ ਅੰਦਰੇ ਹੈ ਇਹਦੇ ਆਪਣੇ।
ਮਹਾ ਕਾਮ ਕਾਮੰ ਮਹਾ ਭੋਗ ਭੋਗ ਮਹਾ ਭੋਗ ਭੋਗੰ।
ਮਹਾ ਕਾਮ ਕਾਮ ਮਹਾ ਭੋਗ ਭੋਗ। ਕਾਮਨਾ ਕਿੰਨੀ ਹੈ ਤੇਰੇ ਅੰਦਰ, ਕਿੰਨੀ ਕਾਮਨਾ? ਕਿਸੇ ਦੇ ਅੰਦਰ ਇਹਦੀ ਕਾਮਨਾ ਹੈ ਹੀ ਨਹੀਂ। ਉਹ ਕਿਸੇ ਨੂੰ ਆਪਣਾ ਫਿਕਰ ਹੋਊ, ਚਾਰ ਨਿਆਣਿਆਂ ਦਾ ਫਿਕਰ ਹੋਊ, 10 ਦਾ ਫਿਕਰ ਹੋਊ, ਟੱਬਰ ਦਾ ਫਿਕਰ ਹੋਊ, ਕਬੀਲੇ ਦਾ ਫਿਕਰ ਹੋਊ, ਚਲੋ ਰਾਜ ਦਾ ਫਿਕਰ ਹੋਊ, ਤੈਨੂੰ ਸਾਰੀ ਸ੍ਰਿਸ਼ਟੀ ਦਾ ਫਿਕਰ ਹੈ। ਸਾਰੀ ਸ੍ਰਿਸ਼ਟੀ ਆਹ ਧਰਤੀ ਛੱਡ ਕੇ ਖਬਰਾਂ ਕਿੰਨੀਆਂ ਧਰਤੀਆਂ ਤੇ ਹੋਰ ਜੀਵ। ਫਿਰ ਸਭ ਕੁਝ ਪੌਣ ਚੱਲਦੀ ਹੈ, ਭੈ ਵਿੱਚ ਪਵਨ ਚੱਲਿਆ ਸਰਬੋ, ਕਿੱਥੇ ਕਿੱਥੇ ਸਾਰਿਆਂ ਨੂੰ ਰੋਜੀ ਦੇਣੀ, ਤੇਰੇ ਜਿੰਨੀ ਕਾਮਨਾ ਕੀ ਚਾਹੇ। ਮਹਾ ਕਾਮ
ਕਾਮੰ
ਕਾਮੰ।
ਕਾਮ,
ਮਹਾ ਭੋਗ ਭੋਗੰ।
ਤੇਰੀ ਡਿਊਟੀ ਵੀ ਹੈ ਨਾ, ਇੱਛਾ ਵੀ ਹੈ, ਤੈਨੂੰ ਲੋੜ ਵੀ ਇੰਨੀ ਹੈ, ਪਰ ਲੋੜ ਪਰਉਪਕਾਰ ਪਰਮਾਰਥ ਦੀ ਲੋੜ ਹੈ, ਸਵਾਰਥ ਦੀ ਲੋੜ ਨਹੀਂ ਹੈ। ਬਸ ਇੰਨਾ ਫਰਕ, ਲੋੜ ਸਵਾਰਥ ਦੀ ਹੈ, ਪਰਮਾਰਥ ਦੀ ਨਹੀਂ। ਵੀ ਤੈਂ ਕਿਹੜਾ ਕਿਸੇ ਦਾ ਮੰਗਣਾ, ਸਮਰੱਥ ਹੈ ਤੂੰ, ਸਮਰੱਥ ਹਾਂ।
ਮਹਾਭੋਗ
ਹਾਂਜੀ, ਮਹਾਭੋਗ ਭੋਗ, ਜੇ ਭੋਗ ਹੋਵੇ ਕਿੰਨਾ ਚਾਹੀਦਾ, ਸਾਰੇ ਪਦਾਰਥ ਤੇਰੇ ਹੀ ਨੇ, ਭੋਗਣ ਵਾਲੇ ਤੇਰਾ ਹੀ ਰੂਪ ਹੈ, ਤੇਰਾ ਹੀ ਪਰਿਵਾਰ ਹੈ, ਦੂਆ ਤਾਂ ਕੋਈ ਹੈ ਉਹ ਨਹੀਂ, ਤੇ ਦੂਆ ਹੀ ਨਹੀਂ ਕੋਈ, ਇੱਕੋ ਟੱਬਰ ਹੈ।
ਮਹਾਭੋਗ ਭੋਗੰ।
ਸਾਰੇ ਟੱਬਰ ਦਾ ਹੁਣ ਜ਼ਿੰਮੇਵਾਰੀ ਜਿਹੜਾ ਘਰ ਦਾ ਆਗੂ ਹੋਵੇ ਉਸੇ ਤੇ ਹੁੰਦੀ ਹੈ ਨਾ। ਸਾਰਿਆਂ ਦਾ ਫਿਕਰ ਹੈ ਤੈਨੂੰ, ਕਹਿੰਦੇ ਨਹੀਂ ਸਭ ਦਾ ਫਿਕਰ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸੀ।
ਚਿੰਤਾ ਤਿਸੀ।
ਜਦੋਂ ਉਹਨੂੰ ਚਿੰਤਾ ਹੈ ਤੇ ਉਹਨੂੰ ਭੋਗ ਕਰਨਾ ਚਾਹੀਦਾ,
ਸਭ ਰਸ ਭੋਗ ਵੈ ਸੋਈ।
ਸਭ ਰਸ ਭੋਗ ਹੋਏ ਸੋਈ। ਹਾਂਜੀ।